ਫਲੋਰ ਪੁਲਿਸ ਨੇ ਦੋ ਵਿਅਕਤੀਆਂ ਨੂੰ ਇੱਕ ਪਿਸਤੌਲ, 7 ਜਿੰਦਾ ਕਾਰਤੂਸ ਅਤੇ ਦੋ ਮੋਬਾਈਲ ਫੋਨਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਲੋਰ ਸਰਬਲ ਸਿੰਘ ਬਾਲ ਨੇ ਦੱਸਿਆ ਕਿ ਥਾਣਾ ਮੁਖੀ ਬਿਲਗਾ ਇੰਸਪੈਕਟਰ ਭਲਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਜਸਬੀਰ ਸਿੰਘ ਪੁੱਤਰ ਤਨਨਾ ਸਿੰਘ ਵਾਸੀ ਬੁਰਜ ਖੇਲਾ ਥਾਣਾ ਬਿਲਗਾ ਦੇ ਘਰ ਤੇ ਫਿਰੋਤੀ ਨੂੰ ਲੈ ਕੇ ਹਮਲਾ ਕਰਨ ਵਾਲੇ ਦੋ ਵਿਅਕਤੀ ਕਾਬੂ ਕੀਤੇ ਗਏ ਹਨ। ਜਿਨ੍ਹਾਂ ਦੀ ਪਛਾਣ ਵਿਕਰਮਜੀਤ ਸਿੰਘ ਕਾਲੂ ਪੁੱਤਰ ਨਿਰਮਲ ਸਿੰਘ ਬਾਸੀ ਅਤੇ ਲਵਪ੍ਰੀਤ ਸਿੰਘ ਉਰਫ ਲਵਲੇ ਪੁੱਤਰ ਰੂੜਾ ਰਾਮ ਵਜੋ ਹੋਈ ਹੈ ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਹੋਰ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਮਾਨਯੋਗ ਐਸਐਸਪੀ ਸਾਹਿਬ ਜੰਦਰ ਦੇ ਹੱਥੀਂ ਸ਼੍ਰੀ ਹਰਵਿੰਦਰ ਸਿੰਘ ਮਿਰਕ ਜੀ ਵੱਲੋਂ ਜੁਧ ਨਸ਼ਾ ਵਿਰੋਧ ਜੋ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਤੇ ਉਹਨਾਂ ਵੱਲੋਂ ਜੋ ਭੜੇ ਅੰਸਰਾਂ ਦੇ ਰੋਧ ਜਿਹੜੇ ਮਾੜੇ ਅੰਸਰ ਜਿਹੜੇ ਲੁੱਟੋਹਾਂ ਕਰਦੇ ਆ ਉਹਨਾਂ ਦੇ ਸਬੰਧ ਵਿੱਚ ਇੱਕ ਸਪੈਸ਼ਲ ოਪਰੇਸ਼ਨ ਚਲਾਇਆ ਗਿਆ ਜਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸ ਐਚਓ ਕੁਲਵਿੰਦਰ ਸਿੰਘ ਦਿਲਗਾ ਤੇ ਉਸ ਦੀ ਸਪੈਸ਼ਲ ਟੀਮ ਦੇ ਚਾਰ ਮੈਂਬਰੀ ਜਿਹੜੇ ਹੈਗੇ ਸਨ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਸੀ ਉਹਦੇ ਵਿੱਚ ਇੱਕ 10 11 ਤਰੀਕ ਦੀ ਵਾਰਦਾਤ ਹੈਗੀ ਸੀ ਜੂਨ ਦੀ ਉਹਦੇ ਵਿੱਚ ਖੇਲਾਪਿੰਡ ਜਿਹੜਾ ਸੀ ਉੱਥੇ ਗੋਲੀ ਚੱਲੀ ਸੀ ਤੇ ਮਾਰ ਦੇਣ ਦੀ ਨੀਤ ਨਾਲ ਤਿੰਨ ਜਿਹੜੇ ਨੌਜਵਾਨ ਸੀ ਦੋ ਮੋਟਰਸਾਈਕਲਾਂ ਤੇ ਆਏ ਸੀ ਉਹਨਾਂ ਨੇ ਹਮਲਾ ਕੀਤਾ ਸੀ ਘਰ ਦੇ ਵਿੱਚ ਜਸਮੀਤ ਸਿੰਘ ਦੇ ਤੇ ਤਕਨੀਕੀ ਢੰਗ ਨਾਲ ਅਤੇ ਹਿਊਮਨ ਰਸੋਰਸ ਨਾਲ ਉਹਦੇ ਪਿੱਛਾ ਕਰਦੇ ਹੋਏ ਉਹਨਾਂ ਨੂੰ 16 ਤਰੀਕ ਨੂੰ ਜਿਹੜਾ ਸੀ ਕਾਮਯਾਬੀ ਮਿਲੀ ਜਿਹਦੇ ਵਿੱਚ ਉਹਨਾਂ ਦੋ ਦੋਸ਼ੀ ਜਿਹੜੇ ਆਉ ਗ੍ਰਫਟਾਰ ਕਰ ਲਏ ਨੇ ਉਹਨਾਂ ਕੋਲ ਵਾਰਦਾਤ ਵਿੱਚ ਵਰਤਿਆ ਹੋਇਆ ਪਿਸਟਲ 7.65 ਦੋ ਮੈਗਜ਼ੀਨ ਤੇ ਸੱਤ ਜਿੰਦਾ ਰੋਗ ਬਰਾਮਦ ਕੀਤੇ ਆ ਤੇ ਜਿਹੜਾ ਮੋਟਰਸਾਈਕਲ ਬੁਲਟ ਉਹਨਾਂ ਨੇ ਵਾਰਦਾਤ ਵਿੱਚ ਵਰਤਿਆ ਸੀ ਉਹ ਵੀ ਬਰਾਮਦ ਕਰਿਆ ਸਰ ਇਹ ਗੁਰੂ ਜੀ ਨਾਲ ਦਾ ਰੀਜਨ ਪੀਸੀ ਕਿਉਂ ਚਾਹੀਆਂ ਗੁਰੀਆਂ ਨੇ ਕਿ ਦੋ ਪਰਿਵਾਰ ਨੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਕਿ ਜਿਹੜਾ ਬੇਸਟ ਹੈਗਾ ਗੁਰਮukh Singh ਜਿਹੜਾ ਇਹ ਇਸ ਟਾਈਮ ਯੂਐਸਏ ਰਹਿ ਰਿਹਾ ਹੈਗਾ ਤੇ ਜਿਹੜਾ ਮੁਕੱਦਮੇ ਦਾ ਮਦਈਆ ਜਸਬੀਰ ਸਿੰਘ ਇਹਦਾ ਬੇਟਾ ਹੈਗਾ ਮਨਜਿੰਦਰ ਸਿੰਘ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ ਤੇ ਇਹਨੇ ਇਹ ਦੋਸ਼ੀ ਜਿਹੜੇ ਹਾਇਰ ਕਰਕੇ ਤੇ ਇਹ ਕਾਰਵਾਈ ਕਰਵਾਈ ਹੈਗੀ ਇਹ ਜਿਹੜੇ ਦੋਸ਼ੀ ਆ ਸਰ ਇਹ ਪਹਿਲਾਂ ਵੀ ਇਦਾਂ ਨਹੀਂ ਵਾਰਦਾਤ ਕਰਨਾ ਨਹੀਂ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕੀਤਾ ਗਿਆ ਵਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੇ ਖਿਲਾਫ ਜੇ ਕੋਈ ਐਫਆਈਆਰ ਨਹੀਂ ਹੈਗੀ ਇਹਨਾਂ ਦਾ ਪੁਲਿਸ ਮੈਨ ਲੈ ਕੇ ਵੀ ਇਹਨਾਂ ਨੇ ਵਾਰਦਾਤ ਕਿੱਦਾਂ ਕੀਤੀ ਕਿਦੇ ਕਹਿਣ ਤੇ ਕੀਤੀ ਪੁਸ਼ਕਲ ਚੱਲ ਰਹੀ ਹੈਗੀ ਆ ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਉਹ ਵੀ ਤੁਹਾਨੂੰ ਦੱਸਿਆ ਜਾਵੇਗਾ ਸਰ ਬੀਸਿਕਲੀ ਹੈ ਕਿ ਤੇ ਦੋਨੇ ਜਿਹੜੇ ਵਿਅਕਤੀ ਦੇ ਇਹ ਦੋਨੋਂ ਹੀ ਜਿਹੜੇ ਧਰਮਕੋਟ ਥਾਣੇ ਨੂੰ ਬਿਲੋਂਗ ਕਰਦੇ ਨੇ ਦੋਸ਼ੀ ਬਾਈ ਨੇਮ ਹੀ ਹੈਗੇ ਆ ਇਹਨਾਂ ਚ ਕਲਪੀ ਸਿੰਘ ਔਰ ਫਲਵਲੀ ਹੈਗਾ ਜੀ ਤੇ ਇੱਕ ਬਿਕਰਮਜੀਤ ਸਿੰਘ ਇਨੇ ਦੋਨੋਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੀਸਰਾ ਦੋਸ਼ੀ ਜਿਹੜਾ ਉਹ ਜੀਤਵਾਲ ਨਾਲ ਸੰਬੰਧਿਤ ਹੈਗਾ ਉਹਦਾ ਖਲਾਸਾ ਦੌਰਾਨੇ ਤਫ਼ਤੀਸ਼ ਅਹੀਂ ਬਾਅਦ ਵਿੱਚ ਕਰਾਂਗੇ ਠੀਕ ਹੈ ਸਾਡਾ ਜਿਹੜਾ ਅਸਲਾ ਬ੍ਰੰਦ ਹੋਇਆ ਉਹ ਲਾਇਸੈਂਸੀ ਹੈ ਜਾਂ ਨਜਾਇਜ਼ ਹੈ ਕੀ ਨਜਾਇਜ਼ ਅਸਲਾ ਜੀ ਨਾ ਤਾਂ ਕੋਈ ਲਾਇਸੈਂਸੀ ਅਸਲਾ ਨਹੀਂ ਹੈਗਾ ਇਹ ਇਲਲੀਗਲ ਵੈਪਨ ਜਿਹੜਾ ਵਾ ਉਹ ਅਹੀਂ ਬ੍ਰੰਦ ਕੀਤਾ ਹੈਗਾ ਬਿਲਕੁਲ ਪੁਲਿਸ ਨੇ ਸਹੀ